ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਪੂਰੀ ਜੈਡ ਬਲੈਕ ਘੋੜੀ ਲਿਆਏ ਆ। ਜਿਹੜੇ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਆਪਾਂ ਪੂਰੀ ਬਲੈਕ ਘੋੜੀ ਲੈਣੀ ਹੈ ਨਾ, ਕੋਈ ਵੀ ਵਾਲ ਚਿੱਟਾ ਨਾ ਹੋਵੇ, ਤਾਂ ਮਿੱਤਰੋ ਆਹ ਚਾਰ ਸਾਲ ਦੀ ਘੋੜੀ ਲਿਆਏ ਤੁਹਾਡੇ ਸਾਹਮਣੇ, ਜਿਹਦਾ ਕੰਨ ਕੰਡੀਸ਼ਨ ਵੀ ਚੰਗੀ ਆ, ਬਾਡੀ ਬਣਤਰ ਵੀ ਚੰਗੀ ਆ, ਪੈਰਾਂ ਪੂਰਾਂ ਦੀ ਸੋਹਣੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਪਲੀ ਵੀ ਸੋਹਣਾ ਹੋਇਆ। ਸਭ ਤੋਂ ਪਹਿਲਾਂ ਸਵਾਗਤ ਹੈ ਦੋਸਤੋ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਦੋਸਤੋ ਹਾਜ਼ਰ ਹੋਏ ਹਾਂ। ਅੱਜ ਤੁਹਾਡੇ ਲਈ ਮਾਰਵਾੜੀ ਘੋੜੀ ਲਿਆਏ ਹਾਂ। ਚਾਰ ਦਸੰਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ। ਕਾਫੀ ਭਰਾਵਾਂ ਦੀ ਡਿਮਾਂਡ ਹੁੰਦੀ ਸੀ ਬਾਈ ਆਪਾਂ ਇੱਕ ਰੰਗੀ ਬਲੈਕ ਘੋੜੀ ਚਾਹੀਦੀ, ਪੂਰੀ ਕਾਲੀ ਹੋਵੇ, ਤਾਂ ਮਿੱਤਰੋ ਅੱਜ ਪੂਰੀ ਕਾਲੀ ਘੋੜੀ ਲਿਆਤੀ ਤੁਹਾਨੂੰ, ਜੈਡ ਬਲੈਕ, ਕੋਈ ਪੈਰ ਚਿੱਟਾ ਨਹੀਂ, ਕੋਈ ਮੱਥੇ ਤੇ ਨਿਸ਼ਾਨ ਨਹੀਂ, ਇੱਕ ਰੰਗੀ ਚਿੱਟੀ ਆ, ਚੰਗੇ ਖਾਨਦਾਨ ਦੀ ਆ। ਸਾਰੀ ਡਿਟੇਲ ਦਵਾਂਗੇ। ਜਿਹੜੇ ਭਰਾ ਜੈਡ ਬਲੈਕ ਘੋੜੀ ਭਾਲਦੇ ਸੀ ਉਹ ਇਹ ਵੀਡੀਓ ਪੂਰੀ ਦੇਖ ਲੈਣ ਤੇ ਵੀਡੀਓ ਦੇਖਣ ਤੋਂ ਬਾਅਦ ਜੇ ਤੁਹਾਨੂੰ ਕੁਆਲਿਟੀ ਪਸੰਦ ਆਈ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ ਤੇ ਮਿਲਦੇ ਹਾਂ ਆਪਾਂ ਇਹਦੀ ਸਾਰੀ ਡਿਟੇਲ ਨਾਲ। ਬਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ ਤੁਸੀਂ ਵੀ ਮਾਰਕੀਟ ਨਾਲ ਸਸਤਾ ਜਾਨਵਰ ਭਾਲਦੇ। ਤੇ ਦੋਸਤੋ ਜਿਵੇਂ ਮੈਂ ਪਹਿਲਾਂ ਦੱਸਿਆ, ਚਾਰ ਸਾਢੇ ਚਾਰ ਸਾਲ ਦੀ ਉਮਰ ਦੀ ਘੋੜੀ ਹੈ ਜੀ, ਪੂਰੀ ਕਾਲੀ ਆ, ਬਾਲ ਭੌਰੀਆਂ ਦੀ ਸਾਫ਼ ਆ, ਪਤਲੀ ਲੰਮੀ ਧੌਣ ਆ, ਸੁੰਬ ਸੁੰਬ ਦਾ ਸਾਈਜ਼ ਸੋਹਣਾ, ਭਾਰਾ ਸੁੰਬ ਆ, ਲੰਬੀ ਲੰਬੀ ਸੋਹਣੀ ਆ। ਤੇ ਬਾਕੀ ਦੋਸਤੋ ਸੰਭੀ ਹੋਈ ਆ ਘੋੜੀ, ਲਿੱਸੀ ਨਹੀਂ, ਘਰੇ ਖੜੀ ਵੀ ਸੋਹਣੀ ਲੱਗੂ। ਜਿਹੜੇ ਭਰਾਵਾਂ ਨੇ ਪਹਿਲੀ ਵਾਰ ਲੈਣੀ ਆ ਜਾਂ ਸਵਾਰੀ ਵਾਸਤੇ ਲੈਣੀ ਆ ਤਾਂ ਮਿੱਤਰੋ ਜੇ ਆਹ ਬੱਚਾ ਉੱਪਰ ਬੈਠ ਸਕਦਾ ਤੁਸੀਂ ਤਾਂ ਬਹਿ ਹੀ ਜਾਣਾ। ਸਵਾਰੀ ਦੀ ਸਾਊ ਠੰਡੀ ਆ, ਜੋ ਮਰਜ਼ੀ ਜਿਵੇਂ ਮਰਜ਼ੀ ਚਲਾਈ ਫਿਰੇ ਉੱਦਾਂ ਹੀ ਚੱਲ ਪੈਂਦੀ ਆ। ਪ੍ਰੋਫੈਸ਼ਨਲ ਬੰਦਾ ਬੈਠੇ ਤਾਂ ਅਰੇਬੀਆ ਚੱਲ ਇਹਦੇ ਨਾਲ ਵੀ ਤੇਜ਼ ਚੱਲ ਪੈਂਦੀ, ਜਿਵੇਂ ਹੁਣ ਬੱਚਾ ਬੈਠਾ ਤਾਂ ਉਹ ਹਿਸਾਬ ਨਾਲ ਜੈਨੂਅਨ ਜਿਹੀ ਚਾਲ ਚੱਲੀ ਆਉਂਦੀ ਆ। ਤੇ ਬਾਕੀ ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ, ਜਿਹੜੇ ਮਰਜ਼ੀ ਡਾਕਟਰ ਤੋਂ ਆਪਣੇ ਖੜੇ ਘਰੇ ਖੜੀ ਲਿਜਾਣ ਤੋਂ ਪਹਿਲਾਂ ਚੈੱਕ ਕਰਾ ਸਕਦੇ ਤੇ ਕੰਨ ਕੁੰਨ ਵੀ ਸੋਹਣਾ ਲੱਗਿਆ, ਬਾਲ ਭੌਰੀਆਂ ਦੀ ਸਾਫ਼ ਆ। ਤੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਮਾਲਕਾਂ ਨੇ ਜਿਨ੍ਹਾਂ ਤੋਂ ਆਪਾਂ ਖਰੀਦੀ ਅਲੀ ਕਿਰਲਗੜ੍ਹ ਵਾਲੀ ਲਾਈਨ 'ਚੋਂ ਦੱਸੀ ਆ। ਬਾਕੀ ਘੋੜੀ ਚੰਗੀ ਹੈ, ਜਾਇਜ਼।